ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਕਸਬਾ ਰਾਹੋ ਵਿਖੇ ਉੱਘੇ ਸੰਗੀਤਕਾਰ ਬਲਦੇਵ ਮਸਤਾਨਾ ਜੀ ਅਤੇ ਮਦਨ ਜਲੰਧਰੀ ਸੂਫੀ ਗਾਇਕ ਅਮਿਤ ਅਨਵਰ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਦੇ ਪਿਤਾ ਜੀ ਰਾਮ ਸਾਹਿਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸਮੂਹ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਉੱਘੇ ਸੰਗੀਤਕਾਰ ਬਲਦੇਵ ਮਸਤਾਨਾ ਜੀ ਵੱਲੋਂ ਅਮਿਤ ਅਨਵਰ ਨੂੰ ਅਸ਼ੀਰਵਾਦ ਦਿੱਤਾ ਗਿਆ ਅਤੇ ਉਹਨਾਂ ਕਿਹਾ ਕਿ ਜਿਹੜਾ ਇੱਕ ਗੁਰੂ ਦੇ ਲੜ ਲੱਗ ਜਾਂਦਾ ਹੈ, ਉਹਦੇ ਪਾਰ ਉਤਾਰੇ ਹੋ ਜਾਂਦੇ ਹਨ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਨਵਾਂ ਸ਼ਹਿਰ।
ਪਰ ਸਾਡੇ ਰਾਹੋਂ ਦੇ ਇਹਨਾਂ ਪਤਵੰਤੇ ਸੱਜਣਾ ਦੇ ਇੰਨੇ ਭਾਗ ਚੰਗੇ ਆ ਕਿ ਸਾਡੇ ਘਰ ਤੁਸੀਂ ਆ ਕੇ ਚੜ ਕੇ ਇਸ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ। ਇਸ ਨਾਲ ਦੀ ਕੋਈ ਵੀ ਮੇਰੇ ਤੋਂ ਅੱਗੇ ਲਫ਼ਜ਼ ਨਹੀਂ ਹੈਗੇ ਕਿ ਤੁਸੀਂ ਇੰਨਾ ਸਾਡੇ ਤੇ ਭਲਾ ਕੀਤਾ। ਇਹ ਬੱਚਾ ਤੁਹਾਡੇ ਪੂਰਨਿਆਂ ਤੇ ਚੱਲਦੇ ਹੋਏ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਸਾਡੇ ਨਗਰ ਕੌਂਸਲ, ਮਤਲਬ ਇੱਥੇ ਸਾਡੀ ਵਾਰਡ ਦੇ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਹੈ ਤੇ ਅਮਰਜੀਤ ਬਿੱਟਾ ਜੀ, ਤੁਸੀਂ ਵੀ ਦੋ ਸ਼ਬਦ ਬੋਲੋ ਜੀ ਇਹ ਬੱਚੇ ਬਾਰੇ, ਇਹਨਾਂ ਦਾ ਗੁਰੂ ਦਾ ਆਸ਼ੀਰਵਾਦ ਹੋਇਆ।
ਕਦੀ ਸੋਚਿਆ ਨਹੀਂ ਸੀ ਮਨ ਦੇ ਵਿੱਚ, ਨਾ ਕਦੀ ਆਸ ਰੱਖੀ ਸੀ ਕਿ ਜੀ ਮਹਾਨ ਸ਼ਖਸੀਅਤਾਂ ਉਹਨਾਂ ਦੇ ਦਰਸ਼ਨ ਹੋਊਗੇ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਪਹਿਲੂ ਸੰਗੀਤ ਦਾ ਹੈ, ਨਾਲ ਜ਼ਮੀਨ ਦਾ। ਲੇਕਿਨ ਜਦ ਤੇ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਬੰਦਾ ਸੰਗੀਤ ਸੁਣਦਾ ਨਹੀਂ, ਉਹਨੂੰ ਸਮਝਦਾ ਨਹੀਂ ਹੈਗਾ, ਸਾਨੂੰ ਜ਼ਿੰਦਗੀ ਬਾਰੇ ਵੀ ਪਤਾ ਨਹੀਂ ਲੱਗਦਾ। ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਸੰਗੀਤ ਸੁਣਨਾ ਵੀ ਜ਼ਰੂਰੀ ਹੈ। ਅਸੀਂ ਡਾਕਟਰਾਂ ਦੇ ਵੱਸ ਤਾਂ ਪੈ ਜਾਂਦੇ ਹਾਂ, ਲੇਕਿਨ ਉੱਧਰ ਅਸੀਂ ਧਿਆਨ ਨਹੀਂ ਦਿੰਦੇ ਹੈਗੇ। ਸ਼ਾਇਦ ਅਸੀਂ ਸਾਡੇ ਕਈਆਂ ਰੋਗਾਂ ਦਾ ਜਿਹੜਾ ਇਲਾਜ ਹੈ ਉਹ ਸੰਗੀਤ ਹੈ,
ਬਿਲਕੁਲ ਬਿਲਕੁਲ।
ਜੋ ਮੇਰੀ ਸੋਚ ਮੁਤਾਬਕ ਹੈ। ਅਸੀਂ ਇਹ ਚੀਜ਼ ਨੂੰ ਟਾਈਮ ਨਹੀਂ ਦਿੰਦੇ ਹੈਗੇ, ਕਿਤੇ ਵਿਹਲੇ ਬੈਠ ਕੇ ਗੱਪਾਂ ਮਾਰ ਲੈਂਦੇ ਹਾਂ, ਫਜ਼ੂਲ ਗੱਲਾਂ ਕਰ ਲੈਂਦੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਨਹੀਂ ਸਮਝ ਪਾਉਂਦੇ। ਸਾਨੂੰ ਆਪਣੀ ਜ਼ਿੰਦਗੀ ਬਾਰੇ ਆਪਣੇ ਸਮਝਣਾ ਚਾਹੀਦਾ ਹੈ। ਤਾਂ ਕੁਦਰਤ ਦੇ ਹੱਥ ਵੱਸ ਹੈ ਸਾਰਾ ਕੁਛ। ਕਹਿੰਦੇ खुदा करम सबके लिए करता है, लेकिन मिलता मुकद्दर से ज़्यादा नहीं। ਜੋ ਸਾਡੇ ਮੁਕੱਦਰ ਦਾ ਆ ਉਹ ਸਾਨੂੰ ਅਵੱਸ਼ ਮਿਲਣਾ। ਅਸੀਂ ਦੂਸਰੇ ਬੰਦੇ ਤੇ ਕਿਉਂ ਆਸ ਰੱਖੀਏ? ਜਿੱਥੋਂ ਸਾਨੂੰ ਮਿਲਣਾ ਅਸੀਂ ਉਹਨੂੰ ਯਾਦ ਰੱਖੀਏ। ਅੱਜ ਤੁਸੀਂ ਅਨਵਰ ਜੀ ਬਾਰੇ ਕਿ ਸਾਨੂੰ ਇੱਕ ਬਹੁਤ ਵੱਡਾ ਸਾਡੇ ਸ਼ਹਿਰ ਨੂੰ, ਸਾਡੇ ਵਰਲਡ ਨੂੰ ਸਾਨੂੰ ਗੁਲਾਬ ਦਾ ਫੁੱਲ ਦੇ ਚੱਲੇ ਆ ਜੀ। ਅਸੀਂ ਤੁਹਾਡਾ ਸਦਾ ਹੀ ਧੰਨਵਾਦ ਕਰਦੇ ਹਾਂ ਇੱਥੇ ਆਏ ਦੇ।